ਤਾਂ ਕਾਂਗਰਸ ਦੇ ਉਹ ਵੀ ਚਿਹਰੇ ਇੱਥੇ ਡਿਊਟੀ ਕਰ ਰਹੇ ਨੇ ਜਿਨ੍ਹਾਂ ਦੇ ਪਰਿਵਾਰਾਂ ਦਾ ਵੱਡਾ ਨਾਮ ਹੈ। ਇੰਦੂ ਬਾਲਾ ਜੀ, ਜਿਨ੍ਹਾਂ ਦੇ ਪਰਿਵਾਰ ਕੋਈ ਪਛਾਣ ਦਾ ਮੁਹਤਾਜ ਨਹੀਂ, ਕੇਵਲ ਕਿਸ਼ਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹੇ ਨੇ, ਵੱਡਾ ਨਾਮ ਹੈ ਪੰਜਾਬ ਕਾਂਗਰਸ ਦੀ। ਉਹਨਾਂ ਦੇ ਇੰਦੂ ਬਾਲਾ ਜੀ ਦੇ ਹਸਬੰਡ ਜੇ ਰਜਨੀਸ਼ ਕੁਮਾਰ ਬੱਬੀ ਜੀ, ਉਹ ਵੀ ਪੰਜਾਬ ਵਿਧਾਨ ਸਭਾ ਦੇ ਦੋ ਵਾਰ ਵਿਧਾਇਕ ਰਹੇ ਨੇ ਤੇ ਹੁਣ ਇੰਦੂ ਬਾਲਾ ਜੀ ਵੀ ਵਿਧਾਇਕ ਨੇ। ਤਾਂ ਇੰਦੂ ਬਾਲਾ ਜੀ, ਜਲੰਧਰ ਦੇ ਵਿੱਚ ਡਿਊਟੀ ਲੱਗੀ ਹੈ, ਕੀ ਮਹਿਸੂਸ ਕਰ ਰਹੇ ਹੋ ਤੁਸੀਂ ਵੀ ਜਿਸ ਤਰ੍ਹਾਂ ਪਰਿਵਾਰ ਦੀ ਲੀਗੇਸੀ ਇਹਨੂੰ ਅੱਗੇ ਲੈ ਕੇ ਜਾ ਰਹੇ ਹੋ, ਤਾਂ ਕੀ ਲੱਗ ਰਿਹਾ ਤੁਹਾਨੂੰ ਕਾਂਗਰਸ ਦੀ ਜਿਵੇਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਪੈਰ ਨਹੀਂ ਸੀ ਲੱਗੇ ਇਲੈਕਸ਼ਨ ਦੇ ਵਿੱਚ, ਦੁਆਬੇ ਦੇ ਵਿੱਚ ਕੁਝ ਹਲਕਿਆਂ ਦੇ ਵਿੱਚੋਂ ਜ਼ਰੂਰ ਆਮ ਆਦਮੀ ਪਾਰਟੀ ਮਿਲ, ਹੁਣ ਲੱਗਦਾ ਕਿ ਕਾਂਗਰਸ ਪਾਰਟੀ ਪੈਰਾਂ ਸਿਰ ਹੋ ਜਾਊਗੀ ਇੱਥੇ ਜੀ?
ਹਾਂ ਬਿਲਕੁਲ, ਅਸੀਂ ਸਾਡੀ ਜਲੰਧਰ ਡਿਊਟੀ ਲੱਗੀ ਆ ਔਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਔਰ ਮੈਂ ਜਲੰਧਰ ਵਾਸੀਆਂ ਦੀ ਇੱਕ ਇਹ ਤਾਰੀਫ ਜ਼ਰੂਰ ਕਰਨਾ ਚਾਹੁੰਦੀ ਹਾਂ, ਜਿੱਥੇ ਵੀ ਅਸੀਂ ਜਾਂਦੇ ਹਾਂ ਜੇ ਡੋਰ ਟੂ ਡੋਰ ਅਸੀਂ ਕਰ ਰਹੇ ਨੇ ਕੰਪੈਨਿੰਗ, ਔਰ ਜਿੱਥੇ ਵੀ ਜਾਂਦੇ ਲੋਕ ਸਾਨੂੰ ਬਹੁਤ ਖੁੱਲ੍ਹੇ ਦਿਲ ਨਾਲ ਹੱਸ ਕੇ ਮਤਲਬ ਕਿ ਰਿਸਪੌਂਸ ਦਿੰਦੇ ਆ। ਮੈਂ ਕਦੀ ਕੋਈ ਲੇਡੀ ਨਹੀਂ ਦੇਖੀ ਜਾਂ ਕੋਈ ਜੈਂਟਸ ਨਹੀਂ ਦੇਖਿਆ ਵੀ ਜਿਹਨੇ ਸਾਡੇ ਨਾਲ ਆਰਗੂ ਕੀਤੀ ਆ।
ਜੀ
ਬੜੀ ਅੱਛੀ ਤਰ੍ਹਾਂ ਸਾਨੂੰ ਉਹਨਾਂ ਨੇ ਰਿਸਪੌਂਸ ਦਿੱਤਾ ਔਰ ਉਹਨਾਂ ਨੇ ਯਕੀਨ ਵੀ ਦਿਲਾਇਆ ਵਾ ਵੀ ਅਸੀਂ ਚੰਨੀ ਸਾਹਿਬ ਜੀ ਨੂੰ ਜਿਤਾਇਆ, ਅਸੀਂ ਮੈਡਮ ਨੂੰ ਵੀ ਆਪਾਂ ਜਿਤਾਵਾਂਗੇ।
ਜੀ।
ਔਰ ਸਾਨੂੰ ਇੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਸਾਨੂੰ ਇਹ ਰਿਸਪੌਂਸ ਮਿਲਦਾ, ਔਰ ਉਮੀਦ ਵੀ ਪੂਰੀ ਆ ਵੀ ਮੈਡਮ ਬਹੁਤ ਭਾਰੀ ਮਾਤਰਾ ਦੇ ਨਾਲ ਮਤਲਬ ਕਿ ਜਿੱਤ ਪ੍ਰਾਪਤ ਕਰਨਗੇ।
ਤੁਸੀਂ ਇੱਕ ਗੱਲ ਦੱਸੋ, ਚਲੋ ਪਰਿਵਾਰ ਦੇ ਵਿੱਚ ਤਾਂ ਸਿਆਸਤ ਰਹੀ, ਪਰ ਜਦੋਂ ਐਜ਼ ਇੱਕ ਮਹਿਲਾ ਨੂੰ, ਕਿਉਂਕਿ ਤੁਸੀਂ ਤਾਂ ਖੁਦ ਵਿਧਾਨ ਸਭਾ ਦੀ ਨੁਮਾਇੰਦਗੀ ਕੀਤੀ ਹੈ, ਮਮਤਾ ਜੀ ਵੀ ਨਾਲ ਨੇ, ਜੇ ਇਹ ਵੀ ਸਰਕਾਰ 'ਚ ਰਹੇ ਨੇ, ਇੱਕ ਮਹਿਲਾ ਨੂੰ ਜਦੋਂ ਨੁਮਾਇੰਦਗੀ ਮਿਲਦੀ ਹੈ ਤਾਂ ਕਿਸ ਤਰ੍ਹਾਂ ਦਾ ਫੀਲ ਹੁੰਦਾ? ਹਾਲਾਂਕਿ ਚਲੋ ਕੋਈ ਫਰਕ ਨਹੀਂ ਰਹਿ ਗਿਆ, ਬਟ ਫਿਰ ਵੀ ਲੱਗਦਾ ਕਿ ਇੱਕ ਸਾਥੀ ਵਿਧਾਨ ਸਭਾ 'ਚ ਜਾਣਾ ਚਾਹੀਦਾ, ਕੀ ਮਹਿਸੂਸ ਹੁੰਦਾ ਜੀ?
ਬਹੁਤ ਅੱਛਾ ਮਹਿਸੂਸ ਹੁੰਦਾ। ਔਰ ਸਾਰੇ ਮੈਂ ਇਹ ਦੇਖਿਆ ਵਾ ਵੀ ਇੱਕ ਮੈਂ ਮਹਿਲਾ ਵਿਧਾਇਕ ਸੀ ਔਰ ਮੈਂ ਇਹ ਦੇਖਿਆ ਮੈਨੂੰ ਮੇਰੇ ਨਾਲ ਸਾਰੇ ਕੋਆਪਰੇਟ ਕਰਦੇ ਸੀ ਔਰ ਬਹੁਤ ਅੱਛੀ ਤਰ੍ਹਾਂ ਮਤਲਬ ਕਿ ਬੜੀ ਰਿਸਪੈਕਟ ਔਰ ਇੱਜ਼ਤ ਦਿੰਦੇ ਸੀ।
ਜੀ।
ਉਹ ਅਜੇ ਤੱਕ ਵੀ ਬਹੁਤ ਦਿੰਦੇ। ਸਾਡੇ ਜਿਹੜੇ ਪ੍ਰਧਾਨ ਜੀ ਆ ਉਹ ਵੀ ਬਹੁਤ ਚੰਗੇ ਨੇ, ਰਾਜਾ ਵੜਿੰਗ ਜੀ, ਉਹ ਬਹੁਤ ਅੱਛੇ ਨੇ।
ਹੂੰ।
ਉਹ ਤਾਂ ਬਹੁਤ ਮਹਿਲਾ ਨੂੰ ਬਹੁਤ ਰਿਸਪੈਕਟ ਕਰਦੇ ਨੇ ਉਹਨਾਂ ਦੀ।
ਮੁਕੇਰੀਆਂ ਕੋਈ ਜ਼ਿਆਦਾ ਦੂਰ ਨਹੀਂ ਜਲੰਧਰ ਤੋਂ, ਦੁਆਬੇ ਦਾ ਹੀ ਹਿੱਸਾ ਆ, ਲੋਕਾਂ ਦੀਆਂ ਮੁਸ਼ਕਲਾਂ ਵੀ ਕੋਈ ਜ਼ਿਆਦੀਆਂ ਵੱਖਰੀਆਂ ਨਹੀਂ ਆ। ਕੀ ਲੱਗਦਾ ਤੁਹਾਨੂੰ ਲੋਕਾਂ ਲੋਕੀ ਜਦੋਂ ਹਲਕੇ 'ਚ ਜਾਂਦੇ ਜੇ, ਲੋਕਾਂ ਦੀ ਗੱਲਬਾਤ ਕਰਦੇ ਜੇ, ਕਿਹੜੀਆਂ ਗੱਲਾਂ ਦੇ ਉੱਤੇ ਲੋਕ ਕਹਿੰਦੇ ਨੇ ਕਿ ਅਸੀਂ ਸਰਕਾਰ ਦੇ ਨਾਲ ਆ ਜਾਂ ਸਰਕਾਰ ਦੇ ਖਿਲਾਫ ਆ, ਜਾਂ ਕਾਂਗਰਸ ਨੂੰ ਵੋਟ ਪਾਉਣੀ ਜਾਂ ਨਹੀਂ ਪਾਉਣੀ, ਕੀ ਕਹਿੰਦੇ ਨੇ?
ਦੇਖੋ, ਛੋਟੀਆਂ ਮੋਟੀਆਂ ਮੁਸ਼ਕਲਾਂ ਹੁੰਦੀਆਂ ਵਾ। ਮੁਸ਼ਕਲਾਂ ਇਹ ਹੁੰਦੀਆਂ ਵਾ, ਹੁਣ ਸਰਕਾਰ ਤਾਂ ਕਾਂਗਰਸ ਦੀ ਨਹੀਂ ਇੱਥੇ ਪੰਜਾਬ ਦੇ ਵਿੱਚ, ਆਪ ਦੀ ਸਰਕਾਰ ਆ।
ਜੀ ਜੀ।
ਔਰ ਲੋਕ ਕੁਛ ਕੰਪਲੇਂਟਸ ਕਰਦੇ, ਜਿੱਦਾਂ ਕੋਈ ਪਾਣੀ ਦੀ ਸਮੱਸਿਆ ਵਾ ਜਾਂ ਕੋਈ ਬਿਜਲੀ ਦੀ ਸਮੱਸਿਆ ਵਾ, ਜਾਂ ਇੱਥੇ ਜਿਹੜੀ ਮੇਨ ਫੈਕਟਰ ਜ਼ਿਆਦਾ ਮੈਂ ਦੇਖਿਆ ਵਾ, ਬਿਜਲੀ ਦੀਆਂ ਤਾਰਾਂ ਜਿਹੜੀਆਂ ਵਾ, ਕਹਿੰਦੇ ਜਦੋਂ ਟੁੱਟ ਪੈਂਦੀਆਂ, ਕਰੰਟ ਵਗੈਰਾ, ਸਾਨੂੰ ਬਹੁਤ ਡਰ ਲੱਗਦਾ ਵਾ।
ਹੂੰ ਹੂੰ।
ਔਰ ਦੂਸਰਾ ਇੱਕ ਇਹ ਹੈਗਾ ਵਾ, ਇੱਥੇ ਚੋਰੀਆਂ ਬਹੁਤ ਹੁੰਦੀਆਂ ਵਾ।
ਪਾਣੀ ਵੀ
ਲੋਕ ਇਹ ਬਹੁਤ ਛੋਟੇ ਛੋਟੇ ਮਸਲੇ ਨੇ, ਉਹਨਾਂ ਨੂੰ ਅਸੀਂ ਯਕੀਨ ਦਿਲਾਇਆ, ਤੁਸੀਂ ਮੈਡਮ ਨੂੰ ਜਿਤਾਓ, ਇਹ ਜਿਹੜੇ ਤੁਹਾਡੇ ਮਸਲੇ ਨੇ, ਛੋਟੇ ਛੋਟੇ ਮਸਲੇ ਨੇ, ਇਹ ਤੁਹਾਡੇ ਸਮੱਸਿਆ ਹੱਲ ਕਰਾਂਗੇ।
ਓਕੇ, ਇਹ ਛੋਟੇ ਛੋਟੇ ਮਸਲੇ ਨੇ ਜਿਹੜੇ। ਹਾਂ,
ਕੋਈ ਗਲੀ ਦਾ ਮਸਲਾ, ਕੋਈ ਕੁਛ ਹੈ, ਇਹ ਛੋਟੇ ਮਸਲੇ ਕੋਈ ਜ਼ਿਆਦਾ ਨਹੀਂ,
ਤੁਹਾਡੇ ਵੀ ਹਲਕੇ ਦੇ ਵਿੱਚ ਅ, ਭਾਰਤੀ ਜਨਤਾ ਪਾਰਟੀ ਨਾਲ ਵੀ ਤੁਹਾਡਾ ਮੁਕਾਬਲਾ ਰਹਿੰਦਾ, ਇੱਥੇ ਵੀ ਭਾਜਪਾ ਦੀ ਪੋਜੀਸ਼ਨ ਕਿ ਅ, ਸ- ਕਿਸ ਨਾਲ ਮੁਕਾਬਲਾ? ਸੀਐਮ ਸਾਹਿਬ ਵੀ ਇੱਥੇ ਨੇ, ਅ, ਕਾਂਗਰਸ ਪਾਰਟੀ ਦਾ ਮੁਕਾਬਲਾ ਹੈਗਾ ਕਿਸੇ ਨਾਲ ਜਾਂ ਲੱਗਦਾ ਕਿ ਜਾਂ ਅ, ਜਿਵੇਂ ਦਾਅਵਾ ਕਰ ਰਹੀ ਸਰਕਾਰ ਕਿ ਉਹ ਸੀਟ ਲੈ ਜਾਣਗੇ?
ਨਹੀਂ ਨਹੀਂ, ਇਸ ਤਰ੍ਹਾਂ ਦੀ ਤਾਂ ਨਹੀਂ। ਜੋ ਅਸੀਂ ਘੁੰਮਿਆ ਮੈਂ ਅਸੀਂ ਜਿੱਦਾਂ ਸਾਨੂੰ ਰਿਸਪੋਂਸ ਮਿਲਿਆ, ਸਾਨੂੰ ਤਾਂ ਇਹੀ ਹੈ ਸਾਡੀ ਕਾਂਗਰਸ ਪਾਰਟੀ ਜਿੱਤੇਗੀ।
Thank you ਜੀ, thank you. Thank you Bala ji.
okay.
ਅ, ਅਸੀਂ ਸਾਰਿਆਂ ਨਾਲ ਗੱਲਬਾਤ ਜਿਹੜੀ ਕਰ ਰਹੇ ਹਾਂ, ਅ, ਕਾਂਗਰਸ ਦੇ ਆਗੂ ਸਾਹਿਬਾਨ ਦੇ ਨਾਲ, ਮਮਤਾ ਦੱਤਾ ਹੋਣਾ ਨਾਲ ਗੱਲਬਾਤ ਕੀਤੀ ਹੈ, ਇੰਦੂ ਬਾਲਾ ਜੀ ਦੇ ਨਾਲ ਗੱਲਬਾਤ ਕੀਤੀ, ਰਾਜਾ ਵੜਿੰਗ ਸਾਹਿਬ ਆਏ ਸੀ, ਤਾਂ ਸਾਰਿਆਂ ਦੇ ਇਹੋ ਕਹਿਣਾ ਕਿ ਕਾਂਗਰਸ ਪਾਰਟੀ ਇਹ ਸੀਟ ਜਿਹੜੀ ਹੈ ਉਹ ਵੱਡੇ ਮਾਰਜਨ ਨਾਲ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।